ਬਹੁਤ ਮਾੜਾ ਹਾਲ ਹੋ ਗਿਆ ਬਾਈ ਪੰਜਾਬ ਦਾ। ਸੋਲਰਾਂ ਵਾਲੇ ਕੰਟਰੋਲਰ ਲਹਿੰਦੇ ਲਹਿੰਦੇ ਸੀ ਦਲਮੀਰ ਖੇੜਾ ਪਿੰਡ ਦੇ ਵਿੱਚ ਆ ਬੱਕਰੀਆਂ ਚਕੀਚੀਆਂ, ਤੁਹਾਨੂੰ ਮੈਂ ਸਕਰੀਨ ਰਿਕਾਰਡਿੰਗ ਲਾ ਦਿੰਦਾ। ਜਿਹੋ ਜਿਹਾ ਬਾਈ ਹਾਲਾਤ ਚੱਲਦੇ ਪਏ ਆ ਨਸ਼ਿਆਂ, ਇਹ ਮੇਨ ਕਾਰਨ ਇਹ ਹੀ ਆ ਵੀ ਨਸ਼ੇ ਜਿਹੜੇ ਲੋਕ ਖਾਂਦੇ ਆ, ਨਸ਼ੇ ਦੇ ਜੋਗੇ ਪੈਸੇ ਪੂਰੇ ਨਹੀਂ ਹੁੰਦੇ, ਉਹ ਇਹ ਚੀਜ਼ਾਂ ਚੋਰੀਆਂ ਕਰਦੇ। ਬੱਕਰੀਆਂ ਵੀ ਨਹੀਂ ਛੱਡੀਆਂ ਪਤੰਦਰ ਨੇ, ਹੋਰ ਤਾਂ ਛੱਡਣੀਆਂ ਕੀ ਆ। ਕਿਸੇ ਗਰੀਬ ਨੇ ਵਿਚਾਰੇ ਨੇ ਪਾਲੀਆਂ, ਆਪਦਾ ਘਰ ਚਲਾਉਣ ਖਾਤਰ ਕੋਈ ਰੁਜ਼ਗਾਰ ਤੋਰਿਆ, ਉਹ ਵੀ ਤੁਸੀਂ ਕੱਢ ਕੇ ਲੈ ਗਏ। ਇੰਨੇ ਬੇਸ਼ਰਮ ਲੋਕ ਹੋ ਗਏ। ਤੇ ਹੁਣ ਸਾਰੇ ਪਿੰਡਾਂ ਵਾਲੇ ਬਾਈ ਇੰਨਾ ਕੁ ਕੰਮ ਜ਼ਰੂਰ ਕਰਿਓ, ਰਾਤ ਨੂੰ ਪਹਿਰੇ ਦੇਣੇ ਸਟਾਰਟ ਕਰੀਏ। ਪੰਚਾਇਤ ਵੱਲੋਂ ਇੱਕ ਕਾਰਡ ਬਣਾਏ ਜਾਣ, ਮੈਂ ਇਹ ਗੱਲ ਕਹਿਣਾ, ਕਾਰਡ ਬਣਾਏ ਜਾਣ, ਨਾਮ ਲਿਖਿਆ ਜਾਵੇ, 15 ਮੈਂਬਰ ਵਿੱਚ ਉਹਨਾਂ ਜਿਹਦਾ ਕਾਰਡ ਉਹਦਾ ਨਾਂ ਲਿਖਿਆ ਜਾਵੇ। ਪਿੰਡ ਦੀ ਜਿੱਥੇ ਤੱਕ ਸਰਹੱਦ ਦੇ ਰਾਤ ਨੂੰ ਕੋਈ ਵੀ ਬੰਦਾ ਆਉਂਦਾ, ਉਹਦੀ ਖੜ੍ਹ ਕੇ ਤਲਾਸ਼ੀ ਲਈ ਜਾਵੇ ਵੀ ਇਹ ਬੰਦਾ ਕਿੱਥੋਂ ਆਇਆ, ਕਿੱਥੇ ਚੱਲਿਆ, ਆਧਾਰ ਕਾਰਡ ਚੈੱਕ ਕੀਤੇ ਜਾਣ। ਨਹੀਂ ਤਾਂ ਐਸ ਹਿਸਾਬ ਨਾਲ ਤਾਂ ਬਾਈ ਰਾਤ ਨੂੰ ਫਿਰ ਜ਼ਿਮੀਂਦਾਰਾਂ ਦੇ ਹੁਣ ਸੋਲਰਾਂ ਮੋਟਰਾਂ ਚੱਲੀ ਜਾਂਦੀਆਂ ਖੇਤ, ਕੋਈ ਵਾਰੀ ਲਾਉਣ ਜਾਂਦਾ, ਕੱਲਾ ਕਿਆਰਾ ਜਾਵੇ, ਇਹਨਾਂ ਦਾ ਤਾਂ ਕੋਈ ਅੱਗੇ ਟੱਕਰ ਗਿਆ ਨੂੰ ਅਗਲਾ ਮਾਰ ਦੂਗਾ ਥਾਂ ਤੇ ਹੀ। ਜਿਹੋ ਜਿਹੇ ਹਾਲਾਤ ਬਣੇ ਪਏ ਆ। ਹਰੇਕ ਪਿੰਡ ਦੇ ਵਿੱਚ ਇਹ ਕੰਮ ਸ਼ੁਰੂ ਕਰੋ ਪੰਚਾਇਤ ਦੇ ਥਰੂ। ਪੰਚਾਇਤ ਸਾਰੀ ਬਹਿ ਕੇ ਇਸ ਚੀਜ਼ ਦਾ ਫੈਸਲਾ ਲਵੇ ਵੀ ਰਾਤ ਨੂੰ ਪਹਿਰੇ ਲਾਏ ਜਾਣ, ਤਾਂ ਕੰਮ ਲੋਟ ਆਊਗਾ। ਨਹੀਂ ਤਾਂ ਅੱਜ ਬੱਕਰੀਆਂ ਚਕੀਚੀਆਂ, ਕੱਲ੍ਹ ਨੂੰ ਕਿਸੇ ਦੇ ਘਰ ਦੇ ਵਿੱਚੋਂ ਕੁਝ ਹੋਰ ਚਕੀਚੂਗਾ। ਸ਼ਰੇਆਮ ਰਾਤ ਨੂੰ ਬੱਕਰੀਆਂ ਲੈ ਗਏ ਯਾਰ, ਲੋਕਾਂ ਨੇ ਸ਼ਰਮ ਹੀ ਲਾਹ ਰੱਖੀ ਹੈ। ਇੰਨਾ ਕੁ ਬੇਨਤੀ ਪ੍ਰਵਾਨ ਕਰਿਓ। ਸਤਿ ਸ਼੍ਰੀ।